ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਦਾਸ ਜਤਿੰਦਰ ਸਿੰਘ ਅਕਾਲੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਦੇਖਿਆ ਜੀ ਰੈਸਟੋਰੈਂਟ ਦੇ ਵਿੱਚ ਆ ਗਿਆ ਜੀ?
ਦੇਖੋ ਜੀ, ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹੀ ਨਗਰੀ ਆ, ਇੱਥੇ ਸੰਗਤ ਦਰਸ਼ਨ ਦਿਦਾਰੇ ਕਰਨ ਆਉਂਦੇ ਆ। ਇਹ ਜਿਹੜਾ ਮੇਨ ਰਸਤਾ ਅਕਾਲੀ ਫੂਲਾ ਸਿੰਘ ਗੁਰੂ ਜੀ ਤੋਂ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ, ਉਹ ਰਸਤੇ ਦੀ ਹੱਦ ਦੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ, ਪੀਜ਼ਾ ਕਿੰਗ ਤੇ ਪਰੌਂਠਾ ਸਿੰਘ, ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ। ਕਿ ਦੇਖੋ, ਹੋਰ ਵੀ ਬੜੇ ਨਾਂ ਆ, ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਬੜੇ ਨਾਂ, ਬੜੇ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਦੁਨੀਆ ਦੇ ਵਿੱਚ, ਤੁਸੀਂ ਹੋਰ ਨਾਂ ਰੱਖ ਲਓ। ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸ ਕਰਨ ਆਏ ਆ, ਆਪਾਂ ਇਸ ਚੀਜ਼ ਦਾ ਇਹਨਾਂ ਨੂੰ ਕੋਈ ਨਹੀਂ, ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਤੋਂ ਆ ਕੇ ਕੰਮ ਕਰਦੇ ਆ, ਕਰੀ ਜਾਣ, ਸੱਤ ਹੈ ਚੜ੍ਹਦੀ ਕਲਾ ਹੈ। ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ। ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ, ਉਹ ਵੀ ਗੁਰਸਿੱਖ ਵੀਰ ਆ, ਆਂਦਾ ਮੈਂ ਸਿੰਘ ਆ, ਪੱਗਾਂ 'ਚ ਸਿਰ ਫਸਾਉਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਝੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿੱਡਾ ਤਗੜਾ ਤੁਹਾਨੂੰ ਰੁਤਬਾ ਦਿੱਤਾ, ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ, ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ। ਆਪਣੇ ਤੁਸੀਂ ਕੇਸ ਕਟਾਈ ਜਾਂਦੇ ਹੋ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ, ਉਹ ਨਹੀਂ ਚੰਗਾ ਲੱਗਦਾ। ਆਪਾਂ ਇਹ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰਿਆ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਆਪਾਂ ਨਾਂ ਚੇਂਜ ਕਰੀਏ। ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ, ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ, ਜੇ ਦੋ ਤਿੰਨ ਬੋਰਡ ਪਾੜੇ, ਬਾਕੀ ਇੱਕ ਸੌ ਤੋਂ ਪਲੱਸ ਬੋਰਡ ਹੈ ਜਿਨ੍ਹਾਂ ਦਾ ਨਾਂ ਉਹਨਾਂ ਦਾ ਮੈਂਸ਼ਨ ਆ, ਬਾਕੀ ਲੋਗੋ ਬਣਾਏ, ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ। ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਉਸ ਚੀਜ਼ ਦੇ ਉੱਤੇ ਦੁੱਖ ਲੱਗੇ। ਦੇਖੋ, ਸਾਰੇ ਆਪਾਂ ਵੀਰ ਭਰਾ ਆ, ਪੰਜਾਬ ਦੀ ਨਗਰੀ ਆ, ਅੰਮ੍ਰਿਤਸਰ ਸਾਹਿਬ ਦੀ ਨਗਰੀ, ਸਾਰੇ ਰਲ ਮਿਲ ਕੇ ਰਹੀਏ, ਇਹੋ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਹੈ ਜੀ ਤੁਹਾਡਾ?
ਹਨੀ।
ਹਾਂਜੀ, ਕਿੱਥੇ ਹੈਗਾ ਤੁਹਾਡਾ ਰੈਸਟੋਰੈਂਟ ਜੀ ਇਹ?
ਇਹ ਆਪਣਾ ਦਰਬਾਰ ਸਾਹਿਬ ਲੱਗੇ ਪਾਰਕਿੰਗ ਲੱਗੇ ਆ।
ਹਾਂਜੀ, ਕੀ ਨਾਂ ਰੱਖਿਆ ਗਿਆ ਸੀ ਤੁਹਾਡੇ ਵੱਲੋਂ?
ਪੀਜ਼ਾ ਕਿੰਗ ਪਰਾਠਾ ਸਿੰਘ। ਤੇ ਨਿਹੰਗ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ। ਉਹਨਾਂ ਤੋਂ ਮਾਫੀ ਵੀ ਮੰਗੀ ਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਤੁਹਾਡਾ ਵਾ ਤੇ ਸ਼ਾਮ ਤੱਕ।
ਤਾਂ ਨਾਮ ਰਖਾਇਆ ਕਿਹਨਾਂ ਦੇ ਵੱਲੋਂ ਗਿਆ ਜੀ ਇਹ?
ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਇਸ ਟਾਈਮ।
ਤੇ ਓਨਰ ਕਿੱਥੇ ਨੇ ਜੀ ਤੁਹਾਡੇ ਵਾਲੇ?
ਉਹ ਬਾਹਰ ਨੇ ਆਸਟ੍ਰੇਲੀਆ 'ਚ।
ਅੱਛਾ ਜੀ, ਤਾਂ ਉਹਨਾਂ ਦੇ ਵੱਲੋਂ ਲੋਗੋ ਕੀਤਾ ਗਿਆ ਸਾਰਾ?
ਉਹਨਾਂ ਦੇ ਵੱਲੋਂ ਨਾਮ ਦਿੱਤਾ ਗਿਆ ਸਾਰਾ।
ਤਾਂ ਹੁਣ ਤੁਹਾਨੂੰ ਕਿੰਨੇ ਵਜੇ ਤੱਕ ਟਾਈਮ ਦਿੱਤਾ ਗਿਆ ਜਥੇਬੰਦੀਆਂ ਦੇ ਵੱਲੋਂ?
ਪੰਜ ਵਜੇ ਤੱਕ।
ਕੀ ਕਿਹਾ ਗਿਆ ਉਹਨਾਂ ਵੱਲੋਂ ਆ ਕੇ?
ਕਿ ਨਾਮ ਹਟਾ ਦਿਓ ਤੇ ਆਪਾਂ ਸ਼ਾਮ ਤੱਕ ਨਾਮ ਸਾਰਾ ਚੇਂਜ ਕਰ ਦੇਣਾ ਸਿੰਘ ਜਿੱਥੇ ਵੀ ਲੱਗਿਆ ਹੋਇਆ ਹੈ।
ਤਾਂ ਹੁਣ ਕੀ ਨਾਮ ਰਖਾਇਆ ਜਾ ਰਿਹਾ ਤੁਹਾਡੇ ਵੱਲੋਂ?
ਆਪਾਂ ਕਿੰਗ ਹੀ ਰੱਖਾਂਗੇ ਫਿਰ।
ਅੱਛਾ ਜੀ।
ਪਰਾਠਾ ਕਿੰਗ।
ਸਿੰਘ ਕਟਾ ਕੇ ਕਿੰਗ।
ਜੀ ਜੀ ਜੀ।
ਠੀਕ।